ਆਧੁਨਿਕ ਯੁੱਗ ਦੇ ਵਿੱਚ ਜਾਨਵਰਾਂ ਅਤੇ ਮਨੁੱਖ ਦੇ ਵਿੱਚ ਜੋ ਪਿਆਰ ਬਣਦਾ ਜਾ ਰਿਹਾ ਹੈ, ਉਹ ਇੱਕ ਮਨੁੱਖ ਦੀ ਵੱਡੀ ਪ੍ਰਾਪਤੀ ਕਿਹਾ ਜਾ ਸਕਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਜੀਵਨ ਦੇ ਵਿੱਚ ਜਿੱਥੇ ਮਨੁੱਖ ਇੰਨਾ ਵਿਅਸਤ ਹੋ ਗਿਆ ਹੈ ਕਿ ਉਸਦੇ ਕੋਲ ਆਪਣੇ ਘਰ ਪਰਿਵਾਰ ਦੇ ਲਈ ਹੀ ਸਮਾਂ ਨਹੀਂ, ਪਰ ਦੂਜੇ ਪਾਸੇ ਕਈ ਲੋਕ ਅਜਿਹੇ ਨੇ ਕਿ ਜਿਹੜੇ ਆਪਣੇ ਸ਼ੌਂਕ ਦੇ ਨਾਲ ਜਾਂ ਫਿਰ ਜਾਨਵਰਾਂ ਦੇ ਨਾਲ ਕਹਿ ਲਈਏ ਕਿ ਪਿਆਰ ਹੋਣ ਦੇ ਨਾਲ ਜਾਨਵਰਾਂ ਨੂੰ ਪਾਲ ਰਹੇ ਨੇ। ਅਜਿਹਾ ਹੀ ਕਪੂਰਥਲਾ ਦੇ ਡੌਗ ਸ਼ੋਅ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਕਈ ਲੋਕ ਜਾਨਵਰਾਂ ਨੂੰ ਇੰਨੇ ਪਿਆਰ ਨਾਲ ਰੱਖਣ ਵਾਲੇ ਨਜ਼ਰ ਆਏ ਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਕਿ ਕੁੱਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਤੋਂ ਅਲੱਗ ਹੋਣ। ਇੰਜ ਜਾਪਦਾ ਏ ਕਿ ਕੁੱਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਨੇ। ਕਪੂਰਥਲਾ ਦੀ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਦੇ ਵਿੱਚ ਆਯੋਜਿਤ ਕੀਤੇ ਗਏ ਡੌਗ ਸ਼ੋਅ ਦੇ ਵਿੱਚ ਕੁੱਤਿਆਂ ਅਤੇ ਇਨਸਾਨਾਂ ਦੇ ਪਿਆਰ ਦੀ ਇੱਕ ਵੱਖਰੀ ਮਿਸਾਲ ਦੇਖਣ ਨੂੰ ਨਜ਼ਰ ਆਈ ਹੈ।
ਤੇ ਕਿੱਥੋਂ ਆਏ ਹੋ ਤੇ ਅੱਜ ਇਸ ਡੌਗ ਸ਼ੋਅ ਦੇ ਵਿੱਚ ਤੁਸੀਂ ਹਿੱਸਾ ਲਿਆ ਹੈ, ਅਵਾਰਡ ਵਿਨ ਵੀ ਕੀਤਾ ਹੈ, ਕੀ ਕਹਿਣਾ ਚਾਹੋਗੇ?
ਸਰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਰ, ਅਸੀਂ ਕੈਰੋਂ ਤੋਂ ਆਏ ਆ, ਪੱਟੀ ਦੇ ਲਾਗੋਂ, ਤੇ ਸਰ ਫਸਟ ਟਾਈਮ ਹੀ ਹੈ ਸਾਡਾ ਇਹ ਡੌਗ ਸ਼ੋ ਅੱਜ। ਤੇ ਕੇਨ ਕੋਰਸੋ ਕੁੱਤਾ ਜੀ ਆਪਣੇ ਕੋਲ, ਛੇ ਮਹੀਨੇ ਏਜ ਦੀ ਸਾਰੀ ਅਜੇ, ਤੇ ਬਹੁਤ ਫਰੈਂਡਲੀ ਕੁੱਤਾ ਇਹ। ਹਾਂਜੀ।
ਬੇਸਿਕਲੀ ਕਿੱਥੋਂ ਦੀ ਨਸਲ ਹੈ ਜੀ?
ਇਹ ਇਟਾਲੀਅਨ ਹੈ ਜੀ, ਬੇਸਿਕਲੀ ਇਟਾਲੀਅਨ ਬਰੀਡ ਹੈ ਇਹ।
ਇੰਡੀਆ 'ਚ ਕਿੰਨੀ ਕੁ, ਜੇ ਸੰਖਿਆ ਦੀ ਗੱਲ ਕਰੀਏ ਪੰਜਾਬ ਦੇ ਵਿੱਚ, ਕਿੰਨੀ ਕੁ ਹੋਊਗੀ?
ਪੰਜਾਬ 'ਚ ਵੇਖੋ ਜੀ, ਜਿੱਥੋਂ ਦਾ ਸਾਡੀ ਨੌਲੇਜ ਆ, ਉਹ ਤੋਂ ਚਾਰ ਜਾਂ ਪੰਜ ਕੁੱਤੇ ਹੋਣਗੇ ਇਹਦੇ ਨਾਲ ਦੇ। ਇਹ ਅਸੀਂ ਜਲੰਧਰ ਤੋਂ ਲਿਆ ਸੀ ਤੇ ਜਿਹੜਾ ਫਾਦਰ ਇਹਦਾ ਉਹ ਸਾਊਥ ਕੇਰਲਾ ਦਾ, ਸਾਊਥ ਦਾ ਹੈ, ਮਦਰ ਜਲੰਧਰ ਦੀ ਹੈ।
ਕਿੰਨੀ ਕੁ ਕੀਮਤ ਦੀ?
ਕੀਮਤ ਇਹਦੀ ਜੇ ਲੱਖ ਰੁਪਏ ਲੱਗ ਬਣੇਗੀ ਇਹਦੀ ਬੱਚੇ ਦੀ।
ਤੇ ਅੱਜ ਇਹਨੇ ਅਵਾਰਡ ਵੀ ਮਿਲਿਆ ਕੋਈ?
ਹਾਂਜੀ ਹਾਂਜੀ, ਆਹ ਵੇਖੋ ਜੀ, ਫਸਟ ਰਾਉਂਡ ਵਿਨਰ ਹੈ ਜੀ, ਫਸਟ। ਹਾਂਜੀ।
ਕੀ ਨਾਮ ਹੈ ਤੁਹਾਡਾ ਔਰ ਕੀ ਹੈ ਜੇ ਤੁਸੀਂ ਇੱਥੇ ਦੇਖਿਆ ਡੌਗ ਸ਼ੋਅ 'ਚ, ਕੀ ਅਬਜ਼ਰਵ ਕੀਤਾ?
ਮੇਰਾ ਨਾਮ ਦਾਨਿਸ਼ ਓਬਰਾਏ ਹੈ ਤੇ ਅੱਜ ਮੈਂ ਇੱਥੇ ਡੌਗ ਸ਼ੋ ਦੇਖਣ ਆਇਆ। ਅਕਸਰ ਮੈਂ ਸੁਣਿਆ ਵੀ ਡੌਗ ਜਿਹੜੇ ਹੁੰਦੇ ਆ, ਉਹ ਸਭ ਨੂੰ ਵੱਢਦੇ ਆ, ਤੰਗ ਕਰਦੇ ਆ, ਪਰ ਇੱਥੇ ਕੁਝ ਨਹੀਂ ਹੈਗਾ। ਡੌਗ ਸਾਡੇ ਨਾਲ ਬਿਲਕੁਲ ਫਰੈਂਡਲੀ ਹੋ ਕੇ ਰਹਿੰਦੇ ਨੇ ਤੇ ਮੈਂ ਇੱਥੇ ਬਹੁਤ ਹੀ ਅੱਛੀ ਅੱਛੀ ਤਰ੍ਹਾਂ ਦੇ ਬਰੀਡ ਦੇ ਡੌਗਸ ਦੇਖੇ, ਮੈਨੂੰ ਬਹੁਤ ਪਸੰਦ ਆਇਆ। ਮੈਨੂੰ ਡੌਗਸ ਨਾਲ ਬਹੁਤ ਪਿਆਰ ਹੈ। Thank you.
ਕਿੱਥੋਂ ਆਏ ਹੋ?
ਇਹ ਆਪਾਂ ਭਾਜੀ, ਨਾਮ ਮੇਰਾ ਵੀਰਜਿੰਦਰ ਜੀ, ਨਵਦੀਪ ਸਿੰਘ ਜੀ, ਤੇ ਅਸੀਂ ਆਏ ਹਾਂ ਦੋਰਾਹੇ ਤੋਂ ਜੀ।
ਕਿਹੜੀ ਬਰੀਡ ਲੈ ਕੇ ਇੱਥੇ ਆਏ ਹੋ?
ਬਰੀਡ ਜੀ ਇੱਕ ਟੋਏ ਪੂਡਲ ਲੈ ਕੇ ਆਏ ਜੀ ਤੇ ਚਾਉ ਚਾਉ ਲੈ ਕੇ ਆਏ ਆ ਜੀ।
ਕੀ ਖਾਸੀਅਤ ਹੈ ਇਸ ਨਸਲ ਦੀ?
ਖਾਸੀਅਤ ਭਾਜੀ ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਇਹ ਕਿਊਟ ਲੱਗਦੀ ਹੈ ਬਰੀਡ, ਸੋਹਣੀ ਬਰੀਡ ਆ ਜੀ, ਤੇ ਦੂਜੀ ਰਾਖੀ ਵੀ ਕਰਦੀ ਹੈ ਜੀ ਤੇ ਗਾਰਡ ਦਾ ਕੰਮ ਕਰਦੀ ਆ, ਤੇ ਅਹ, ਬਾਕੀ ਤੁਹਾਡੇ ਸਾਹਮਣੇ ਆ ਜੀ।
ਇਹ ਵਿਦੇਸ਼ੀ ਬਰੀਡ?
ਹਾਂਜੀ, ਵਿਦੇਸ਼ੀ ਹੈ ਜੀ।
ਕਿਹੜੀ ਕੰਟਰੀ ਦਾ?
ਇਹ ਰਸ਼ੀਆ ਤੋਂ ਜੀ।
ਤੇ ਕਿੰਨੀ ਕੁ ਕੀਮਤ ਦੇ ਵਿੱਚ ਇਹ ਮਿਲ ਜਾਂਦੇ?
ਇਹ ਕੀਮਤ ਭਾਜੀ ਕੁਆਲਿਟੀ ਦੇ ਹਿਸਾਬ ਨਾਲ ਆ ਜੀ, ਤੇ ਹੁਣ ਥੋੜਾ ਜਿਹਾ ਜਿਵੇਂ ਮੰਨ ਲਓ ਤੁਸੀਂ ਮਾਰਕੀਟ ਵੀ ਠੰਡੀ ਆ, ਤੇ ਤੀਹ ਹਜ਼ਾਰ ਤੋਂ ਲੈ ਕੇ ਸੱਠ ਸੱਤਰ ਹਜ਼ਾਰ ਤੱਕ ਬੱਚਾ ਜੀ, ਤੇ ਮੇਨ ਗੱਲ ਆ ਕੁਆਲਿਟੀ ਤੇ ਜੀ।
ਡੌਗ ਸ਼ੋਅ ਚ ਆਏ ਹੋ, ਇਹਨੂੰ ਲੈ ਕੇ ਇੱਕ ਪ੍ਰਦਰਸ਼ਨੀ ਆ ਜਾਂ ਕੰਪੀਟੀਸ਼ਨ?
ਨਹੀਂ, ਡੌਗ ਸ਼ੋਅ 'ਚ ਕੰਪੀਟੀਸ਼ਨ ਲਈ ਆਏ ਆ ਜੀ।
ਨਾਮ ਹੈ ਤੁਹਾਡਾ ਔਰ ਕਿਹੜੀ ਬਰੀਡ ਲੈ ਕੇ ਆਏ ਹੋ ਔਰ ਇਹ ਬਰੀਡ ਦੀ ਕੀ ਅ, ਖਾਸੀਅਤ ਕੀ ਹੈ, ਕਿੰਨੀ ਕੀਮਤ ਹੈ?
ਇਹ ਬਰੀਡ ਆ ਜੀ ਅਮਰੀਕਨ ਬੁਲੀ। ਮੇਰਾ ਨਾਮ ਗੁਰਵੇਜ ਸਿੰਘ ਆ ਤੇ ਇਹ ਬਰੀਡ ਦੀ ਖਾਸੀਅਤ, ਇਹ ਬਹੁਤ ਵਧੀਆ ਫੈਮਿਲੀ ਡੌਗ ਆ। ਇਹ ਕਿਸੇ ਨੂੰ ਵੀ ਕੁਝ ਨਹੀਂ ਕਹਿੰਦੇ। ਜਿੱਦਾਂ ਹੁਣ ਤੁਸੀਂ ਵੀ ਕੋਲ ਆਉਂਗੇ, ਹੱਥ ਲਾਉਂਗੇ, ਕਿਸੇ ਨੂੰ ਇਹਨਾਂ ਨੇ ਕੁਝ ਨਹੀਂ ਕਹਿਣਾ। ਤੇ ਇਹ ਜਿਹੜੇ ਗਾਰਡ ਡੌਗ ਬੜੇ ਵਧੀਆ, ਇਹਨਾਂ ਨੇ ਤੁਹਾਡੀ ਸੇਫਟੀ ਘਰ ਦੀ ਪੂਰੀ ਕਰਨੀ ਆ। ਕੋਈ ਓਪਰਾ ਬੰਦਾ ਤੁਹਾਡੇ ਘਰ 'ਚ ਨਹੀਂ ਵੜ ਸਕਦਾ।
ਅ, ਇਹਨਾਂ ਦੀ ਕੀਮਤ ਕੀ ਹੈਗੀ ਹੈ ਕਿ ਕਿੰਨੇ ਚ ਬਾਜ਼ਾਰ ਚ ਅਵੇਲੇਬਲ?
ਫੈਮਿਲੀ ਡੌਗ ਉਹਦਾ ਪੂਰੇ ਆ।
ਬਰੀਡ ਕਿਹੜੀ ਹੈ?
ਪੱਚੀ ਹਜ਼ਾਰ ਤੋਂ ਸ਼ੁਰੂ ਹੋ ਜਾਂਦੇ ਆ ਬੱਚੇ। ਹਾਂਜੀ।
ਪੱਚੀ ਹਜ਼ਾਰ ਤੋਂ। ਤੇ ਇਹ ਜਿਹੜੀ ਬਰੀਡ ਹੈ, ਇਹਦਾ ਪੂਰਾ ਕੀ ਨਾਮ ਲਿਆ ਜਾਂਦਾ ਔਰ ਕਿੱਥੋਂ ਦੀ, ਕਿਹੜੀ ਕੰਟਰੀ ਦੀ ਬਰੀਡ ਹੈ ਔਰ ਅ, ਕਿ- ਇੰਡੀਆ 'ਚ ਕਿੰਨੇ ਕੁ, ਅ, ਹੈਗੇ ਨੇ ਇਸ ਅ, ਨਾਲ ਦੇ ਬਰੀਡ ਦੇ?
ਹਾਂਜੀ, ਇਹ ਇਹਨਾਂ ਚ ਸਾਈਜ਼ ਆਉਂਦੇ ਆ, ਤਿੰਨ ਚਾਰ ਸਾਈਜ਼ ਆ। ਪਾਕਟ ਪਾਕਟ ਆ, ਸਟੈਂਡਰਡ ਆ, ਐਕਸਲ ਆ, ਡਬਲ ਐਕਸਲ ਆ, ਮਾਈਕਰੋ ਆ, ਕਿੰਨੇ ਸਾਈਜ਼ ਆਉਂਦੇ ਆ। ਤੇ ਆਪਣੇ ਇਹ ਅਮਰੀਕਾ ਦੀ ਬਰੀਡ ਆ, ਅਮਰੀਕਨ ਬੁਲੀ।
ਤੇ ਜਿਸ ਤਰ੍ਹਾਂ ਅ, ਇਹਨਾਂ ਦੇ ਫੇਸਿਸ ਤੋਂ ਲੱਗ ਰਿਹਾ ਹੈ ਕਿ ਕਾਫੀ ਇਹ ਖੁੰਖਾਰ ਲੱਗਦੇ ਨੇ, ਕੀ ਇਹ ਵੀ ਬਾਕੀ ਕੁੱਤਿਆਂ ਵਾਂਗ ਲੌਕ ਕਰ ਲੈਂਦੇ ਨੇ, ਖੁੰਖਾਰ ਨੇ ਕਿ ਫਰੈਂਡਲੀ ਡੌਗ ਨੇ?
ਨਹੀਂ, ਇਹ ਬਿਲਕੁਲ ਫਰੈਂਡਲੀ ਡੌਗ ਆ। ਦੇਖੋ, ਐਦਾਂ ਹੱਥ ਵੀ ਪਾ ਲਈਏ ਤਾਂ ਵੀ ਕੁਝ ਨਹੀਂ ਕਹਿੰਦੇ। ਹਾਂਜੀ,
ਹੂੰ ਇੱਕ ਵਾਰੀ ਦੁਬਾਰਾ ਦਿਖਾਣਾ, ਕਿਉਂਕਿ ਲੋਕ ਅਕਸਰ ਸਮਝਦੇ ਨੇ ਕਿ ਇਹੋ ਜਿਹੇ ਕੁੱਤੇ ਤੰਗ ਕਰਦੇ ਨੇ।
ਆਹ ਦੇਖੋ, ਭਲਾ ਤੁਸੀਂ ਵੀ ਪਾ ਲਓ, ਕੁਝ ਨਹੀਂ ਕਹੂਗਾ। ਹਾਂਜੀ।
ਚਾਹ ਤੇ ਅੱਜ ਇੱਕ ਬਰੀਡ ਲੈ ਕੇ ਤੁਸੀਂ ਖਾਸ ਪਹੁੰਚੇ ਹੋ ਡੌਗ ਸ਼ੋਅ ਦੇ ਦੌਰਾਨ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜੀ ਗੁਰਚਰਨ ਮਹਿਰਾ ਹੈ ਤੇ ਟੋਏ ਪੌਮ ਬਰੀਡ ਲੈ ਕੇ ਆਏ ਹਾਂ ਅਸੀਂ ਸ਼ੋਅ ਕਰਨ ਵਾਸਤੇ। ਹਾਂਜੀ, ਮਾਛੀਵਾੜਾ ਸਾਹਿਬ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ?
ਇਹ ਭਾਈ ਸਾਹਿਬ ਅਭੀ ਹੈ ਅੰਮ੍ਰਿਤਸਰ ਤੋਂ ਆਏ, ਅੰਮ੍ਰਿ- ਅੰਮ੍ਰਿਤਸਰ ਤੋਂ।
ਤੇ ਮੈਨੂੰ ਇਹ ਦੱਸੋ ਗੁਰਚਰਨ ਜੀ ਕਿ ਇਹ ਜਿਹੜੀ ਬਰੀਡ ਹੈ, ਇਹ ਅਹ, ਕੀ ਇਹਦਾ ਨਾਮ ਹੈ ਔਰ ਬੜੀ ਇਹ ਹੇਅਰੀ ਜੀ ਟੋਏ ਜੀ ਬਰੀਡ ਹੈ, ਕਿੰਨੇ ਕੀਮਤ ਚ ਬਾਜ਼ਾਰ 'ਚ ਅਵੇਲੇਬਲ ਹੈ, ਇੰਡੀਅਨ ਬਰੀਡ ਹੈ ਕਿ ਬਾਹਰਲੀ ਬਰੀਡ ਹੈ, ਕਿਉਂ ਲੋਕ ਖਰੀਦਦੇ ਨੇ?
ਸਰ ਜੀ, ਇਹ ਬਰੀਡ ਤਾਂ ਬਾਹਰਲੀ ਆ।
ਹੂੰ
ਇਹ ਟੋਏ ਪੌਮ ਇਹਨੂੰ ਕਹਿੰਦੇ ਆਪਾਂ। ਤੁਸੀਂ ਸਹੀ ਕਿਹਾ ਵੀ ਟੋਏ ਲੱਗ ਰਿਹਾ, ਇਹ ਹੈ ਹੀ ਟੋਏ ਕਰਕੇ ਇਹਦਾ ਨਾਮ ਵੀ ਟੋਏ ਟੋਏ ਪੌਮੀ ਬਰੀਡ ਰੱਖ ਦਿੱਤੇ।
ਹੂੰ
ਐਕਚੁਅਲੀ ਵਰਲਡ ਫੇਮਸ ਨਾਮ ਇਹਦਾ ਜਿਹੜਾ ਪਮੇਰੀਅਨ ਹੈ, ਠੀਕ ਹੈ।
ਹੂੰ
ਜ਼ਿਆਦਾ ਛੋਟਾ ਹੋਣ ਕਰਕੇ ਇਹਨੂੰ ਹੁਣ ਨਾਮ ਚੇਂਜ ਕਰਤਾ, ਟੋਏ ਟੋਏ ਪੌਮ ਦਾ ਨਾਮ ਰੱਖ ਦਿੱਤਾ ਇਹਦਾ।
ਹੂੰ ਔਰ ਲੋਕ ਕਿਉਂ ਲੈਂਦੇ ਨੇ, ਕਿਉਂ ਖਰੀਦਦੇ ਨੇ?
ਠੀਕ ਹੈ ਜੀ। ਬਸ ਇਹਨਾਂ ਦੀ ਕਿਊਟਨੈਸ ਜ਼ਿਆਦਾ ਹੈ ਜੀ ਔਰ ਐਗਰੈਸਿਵ ਨਹੀਂ ਹੁੰਦੇ, ਵੱਢਦੇ ਨਹੀਂਗੇ ਔਰ ਘਰ ਦੇ ਵਿੱਚ ਥੋੜੀ ਜਗ੍ਹਾ ਦੇ ਵਿੱਚ ਐਡਜਸਟਮੈਂਟ ਹੋ ਜਾਂਦੇ ਆ।
ਹੂੰ ਹੂੰ ਔਰ ਇਹਦੀ ਕੀਮਤ ਬਾਜ਼ਾਰ ਦੇ ਵਿੱਚ ਅ, ਕਿੰਨੀ ਹੈ ਮਿਨੀਮਮ ਤੋਂ ਮੈਕਸਿਮਮ?
ਹਾਂਜੀ ਸਰ ਜੀ, ਇਹਦਾ ਜੇ ਪੱਪੀ ਦੇਖੇ ਜਾ ਅਕੋਰਡਿੰਗ ਪੰਜਾਹ ਪਲੱਸ ਹੀ ਮਿਲੂਗਾ।
ਹੂੰ ਪੰਜਾਹ ਪਲੱਸ ਮੀਨਸ?
ਹਾਂ, ਪੰਜਾਹ ਹਜ਼ਾਰ ਤੋਂ ਉੱਪਰ ਹੀ ਮਿਲੇਗਾ ਜੀ।
ਔਰ ਬ- ਪੂਰਾ ਡਿਵੈਲਪ ਡੌਗ?
ਡਿਵੈਲਪ ਡੌਗ ਤਾਂ ਵੈਸੇ ਕੋਈ ਸੇਲ ਕਰਦਾ ਨਹੀਂਗਾ, ਜੇ ਕੋਈ ਸੇਲ ਕਰੇ ਤੇ ਇੱਕ ਲੱਖ ਤੋਂ ਉੱਪਰ ਹੀ ਮਿਲੇਗਾ।
ਹੂੰ ਹੂੰ ਤੇ ਕਿੰਨੀ ਕੁ ਇਹ ਬਰੀਡ ਹੈਗੀ ਆ ਪੰਜਾਬ ਚ, ਇੰਡੀਆ ਚ ਕਿੰਨੀ ਕੁ ਅਵੇਲੇਬਲ ਹੈ ਕਿ ਸ਼ਾਰਟ ਹੈ?
ਨਹੀਂ ਜੀ, ਹੁਣ ਤਾਂ ਬਰੀਡ ਤਕਰੀਬਨ ਪ੍ਰਮੋਟ ਹੋ ਗਈ ਵਧੀਆ।
ਹੂੰ
ਉਹੀ ਪ੍ਰਮੋਟ ਕਰਨ ਦੇ ਚੱਕਰ ਦੀ ਆਪਾਂ ਸਾਰੇ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਜ਼ਿਆਦਾ ਪ੍ਰਮੋਟ ਹੋਵੇ।
ਹੂੰ ਹੂੰ
ਤੇ ਵੈਸੇ ਹੁਣ ਤਕਰੀਬਨ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਵੀ ਕਿ ਟੋਏ ਪੌਮ ਵੀ ਇੱਕ ਬਰੀਡ ਹੈ ਕੋਈ।
ਇੱਕ ਆਖਰੀ ਸਵਾਲ ਹੈ, ਤੁਸੀਂ ਇਹਨੂੰ ਬੜਾ ਤਿਆਰ ਕਰ ਰਹੇ ਸੀ, ਬ੍ਰਸ਼ ਨਾਲ ਇਹਦੇ ਵਾਲਾਂ ਨੂੰ ਬਣਾ ਰਹੇ ਸੀ।
ਜੀ ਜੀ।
ਕੀ ਇਹ ਜ਼ਰੂਰਤ ਪੈਂਦੀ ਹੈ ਕਿ ਇਹ ਡੌਗ ਨੂੰ ਰੱਖਣਾ ਹੀ ਇੱਦਾਂ ਪੈਂਦਾ ਹੈ?
ਨਹੀਂ ਸਰ, ਇਹ ਕੋਈ ਜ਼ਿਆਦਾ ਇਹਨਾਂ ਦੀ ਕੇਅਰ ਨਹੀਂ ਹੈਗੀ, ਆਦਮੀ ਬਸ ਤਕਰੀਬਨ ਪੰਦਰਾਂ ਵੀਹ ਮਿੰਟ ਦੇ ਵਿੱਚ ਰੈਡੀ ਹੋ ਜਾਂਦਾ।
ਹੂੰ
ਅਸੀਂ ਤਾਂ ਤਾਂ ਇਹਨੂੰ ਤਿਆਰ ਕਰ ਰਹੇ ਹਾਂ ਕਿ ਹੁਣ ਇਹਦਾ ਸ਼ੋਅ ਰਿੰਗ ਦੇ ਵਿੱਚ ਲੈ ਕੇ ਜਾਣਾ ਹੈ।
ਹੂੰ ਠੀਕ ਹੈ ਜੀ, thank you.
ਹਾਂਜੀ।
ਜਿੱਥੇ ਤੁਹਾਡਾ ਸੈੱਟ ਹੁੰਦਾ ਜੀ। ਸਰ, ਕਿਆ ਕੀ ਨਾਮ ਹੈ ਤੁਹਾਡਾ? ਔਰ
ਨਵੀਨ ਮੇਰਾ ਨਾਮ, ਜਲੰਧਰ ਤੋਂ ਹੈ ਜੀ।
ਇਹ ਡੌਗ ਸ਼ੋ ਦੇਖਣ ਆਏ ਹੋ, ਡੌਗ ਲਵਰ ਹੋ, ਕਿ ਕਿੰਨੇ ਕੁ ਅ, ਇਹ ਇਹਨਾਂ ਚੀਜ਼ਾਂ ਦੀ ਲੋੜ ਹੈ ਡੌਗ ਸ਼ੋਜ਼ ਦੀ ਔਰ ਕੀ ਗੇਨ ਹੁੰਦਾ ਇੱਕ ਡੌਗ ਲਵਰ ਨੂੰ ਇੱਥੇ ਆ ਕੇ?
ਜੀ। ਇਹ ਇੱਕ ਪਸੰਦ ਦੀ ਗੱਲ ਆ ਜੀ, ਜਿਨ੍ਹਾਂ ਨੂੰ ਪਸੰਦ ਉਹ ਤਾਂ ਜ਼ਰੂਰ ਆਉਂਦੇ ਨੇ, ਚਾਹੇ ਲੋਕਲ ਆ, ਚਾਹੇ ਆਊਟ ਆਫ ਸਟੇਟ ਆ, ਆਊਟ ਆਫ ਸਿਟੀ, ਕਿਤੇ ਵੀ ਆ। ਇੱਕ ਸ਼ੌਂਕ ਦੀ ਗੱਲ ਵੀ ਆ, ਮੇਨ ਮੈਨੂੰ ਸ਼ੌਂਕ ਦੀ ਕਹਾਂਗੇ, ਜਾਂ ਕਈ ਆਪਣੀ ਹਿਫਾਜ਼ਤ ਵਾਸਤੇ, ਪੈਟਰੋਲਿੰਗ ਵਾਸਤੇ ਜਾਂ ਕਿਸੇ ਹੋਰ ਪਰਪਸ ਲਈ ਲੈਂਦੇ ਜਾਂ ਬਰੀਡਿੰਗ ਵਾਸਤੇ ਲੈਂਦੇ ਆ। ਮਗਰ ਅਲੱਗ-ਅਲੱਗ ਤਰ੍ਹਾਂ ਦੇ ਲੋਕ ਨੇ, ਕੋਈ ਸ਼ੌਂਕ ਵਾਸਤੇ ਆਏ ਆ, ਕੋਈ ਆਪਣਾ ਜਿਹੜਾ ਮੈਂ ਤੁਹਾਨੂੰ ਦੱਸਿਆ ਆਪਣੀ ਬਰੀਡਿੰਗ ਕਰਵਾਉਣੀ ਹੈ, ਅੱਗੇ ਬੱਚੇ ਸੇਲ ਕਰਨੇ ਆ, ਅਲੱਗ-ਅਲੱਗ ਮਕਸਦ ਹਰੇਕ ਦਾ।
ਗੇਨ ਕਿੰਨਾ ਕੁ ਹੁੰਦਾ ਹੈ? ਕਾਫੀ ਬਰੀਡਸ ਬਾਰੇ ਜਾਣਕਾਰੀ ਮਿਲਦੀ ਹੈ ਇਹਨਾਂ ਡੌਗ ਸ਼ੋਜ਼ ਤੋਂ।
ਹਾਂ, ਅਕਸਰ ਅਸੀਂ ਹਰ ਵਾਰੀ ਆਈਦਾ, ਕੋਸ਼ਿਸ਼ ਕਰੀਦੀ, ਬਟ ਇਸ ਵਾਰੀ ਅ, ਜਿਹੜੀ ਬਰੀਡਸ ਬਹੁਤ ਘੱਟ ਨੇ, ਜ਼ਿਆਦਾ ਜਰਮਨ ਸ਼ੈਫਰਡ ਆ, ਗੋਲਡਨ ਰਿਟਰੀਵਰ ਆ, ਲੈਬਰਾਡੋਰ ਆ ਜਾਂ ਕੁਛ ਹੀ ਬਰੀਡ ਜ਼ਿਆਦਾ ਨਹੀਂ ਐਤਕੀ ਹੈਗੀਆਂ।
ਹੈਲਪਫੁਲ ਨੇ ਜੇ ਇੱਕ ਡੌਗ ਲਵਰ ਲਈ, ਜੇ ਕਿਸੇ ਡੌਗ ਦੀ ਤੁਸੀਂ ਪਰਚੇਜ਼ ਕਰਨੀ ਹੈ, ਡੌਗ ਨੂੰ ਘਰ ਵਿੱਚ ਰੱਖਣਾ ਹੈ, ਇਹ ਹੈਲਪਫੁਲ ਨੇ?
ਜੀ ਜੀ ਬਿਲਕੁਲ ਬਿਲਕੁਲ ਜੀ, ਇੱਕ ਫੈਮਿਲੀ ਮੈਂਬਰ ਦੀ ਤਰ੍ਹਾਂ ਹੁੰਦਾ ਪੂਰੀ, ਜਿੱਦਾਂ ਸਾਡੀ ਇੱਕ ਡਿਊਟੀਆਂ ਹੁੰਦੀਆਂ ਨੇ, ਇਹਨਾਂ ਦੇ ਵੀ ਕੋਈ ਬਾਈ ਨੇਚਰ ਡਿਊਟੀਆਂ ਨੇ ਬਿਲਕੁਲ।
ਮੈਮ, ਅਕਸਰ ਅੱਜ ਕੱਲ੍ਹ ਇਹ ਮੰਨਿਆ ਜਾਂਦਾ ਹੈ ਕਿ ਹੁੰਦੇ ਆ ਕਿ ਡੌਗਸ ਨੇ ਫੜ ਲਿਆ ਜਾਂ ਪਿਕਅਪ ਕਰ ਲਿਆ, ਤੇ ਕੀ ਕਹਿਣਾ ਚਾਹੁੰਦੇ ਹੋ?
नहीं, ऐसा कोई
ਇੱਕ ਮਹਿਲਾ ਦੇ ਤੌਰ ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਡੌਗ ਦੀ ਜ਼ਰੂਰਤ ਹੁੰਦੀ ਹੈ ਘਰ?
हाँ जी, जरूर जी, जरूर ਹੁੰਦੀ ਹੈ।
ਕੀ ਕੀ ਜ਼ਰੂਰਤ ਪੂਰੀ ਕਰਦਾ ਹੈ?
जरूर देख देखभाल करता है घर की, ऐसी कोई बात नहीं कोई।
ਹੂੰ ਹੂੰ ਹੂੰ। ਬੇਟਾ, ਡੌਗ ਦੇ ਨਾਲ ਪਿਆਰ ਹੈ? ਕਿੰਨਾ ਕੁ ਪਿਆਰ ਹੈ ਡੌਗਸ ਦੇ ਨਾਲ?
बहुत ज़्यादा। I love dogs.
ਕਿਹੜਾ ਡੌਗ ਪਸੰਦ ਹੈ?
Shih Tzus.
ਉਹ ਕੀ ਖਾਸ ਕਰਦਾ ਹੈ?
क्यूट होता है काफ़ी।
ਕਿਊਟ ਹੁੰਦਾ ਹੈ?
हाँ जी।
ਕੀ ਸਾਈਜ਼ ਹੁੰਦਾ ਹੈ?
अ, छोटे ज़्यादा क्यूट होते हैं। हाँ जी।
छोटे ज़्यादा क्यूट होते हैं। ये यहाँ पे देखा आपने, आज मिला?
हाँ जी, देखा।
अच्छा, घर पे भी है?
नहीं, घर पे।
डॉग लवर्स को क्या कहना चाहोगे?
अच्छे होते हैं ऐसे ज़्यादा।
आप क्या कहना चाहोगे डॉग लवर्स को? डॉग रखने चाहिए घर पे कि नहीं?
हाँ जी।
क्या क्या करते हैं डॉग्स?
टेक केयर करते हैं घर की।
हम्म
और हेल्पफुल नहीं।
आपने रखा है घर पे डॉग? अब आप रखोगे?
देखते हैं कोई।
Thank you sir. ਕੀ ਨਾਮ ਹੈ ਤੁਹਾਡਾ ਕਿ ਔਰ ਇਸ ਜਿਹੜਾ ਡੋਗ ਸ਼ੋ ਹੋ ਰਿਹਾ, ਉਹ 'ਚ ਤੁਹਾਡਾ ਕੀ ਰੋਲ ਹੈ ਔਰ ਕਿਸ ਮੋਟਿਵ ਨੂੰ ਲੈ ਕੇ ਹਰ ਵਾਰ ਇਹ ਕਰਵਾਇਆ ਜਾਂਦਾ, ਕਿੰਨਾ ਕੁ ਫਰੂਟਫੁਲ ਰਹਿੰਦਾ ਹੈ ਡੋਗ ਸ਼ੋ?
ਸਰ, ਮੈਂ ਪਹਿਲਾਂ ਤੁਹਾਨੂੰ ਆਪਣੀ ਇੰਟਰੋਡਕਸ਼ਨ ਦੇ ਦਾਂ। ਮੈਂ ਡਾਕਟਰ ਮਨੀਸ਼, ਸੀਨੀਅਰ ਸਾਇੰਟਿਸਟ, ਤੇ ਮੇਰੇ ਨਾਲ ਖੜੇ ਹੈ ਸ਼੍ਰੀ ਰਿਤੇਸ਼ ਪਾਠਕ ਜੀ, ਇਹ ਵੀ ਸੀਨੀਅਰ ਸਾਇੰਟਿਸਟ ਹੈਗੇ ਇੱਥੇ ਪੁਸ਼ਪਾ ਗੁਜਰਾਲ ਸਾਇੰਸ ਸਿਟੀ ਤੋਂ। ਅਸੀਂ ਹਰ ਸਾਲ ਇਹ ਜਿਹੜਾ ਡੌਗ ਸ਼ੋਅ ਕਰਾਉਂਦੇ ਆ, ਸਾਡਾ ਇੱਕ ਐਨੂਅਲ ਇਵੈਂਟ ਹੈਗਾ ਤੇ ਇਸ ਵਾਰੇ fifteenth and sixteenth dog show ਹੈਗਾ, ਜਿਹੜਾ ਕਿ ਅਸੀਂ ਇੱਕ ਇਸ ਵਾਰ ਇੱਕ ਆਪਣੀ ਸਾਇੰਸ ਸਿਟੀ 'ਚ ਕਰਾ ਰਹੇ ਹੈਗੇ ਤੇ ਇਹਦੇ ਨਾਲ ਅਸੀਂ ਜਰਮਨ ਸ਼ੈਪਰਡ ਦੀ ਸਪੈਸ਼ਲਿਟੀ ਸ਼ੋਅ ਵੀ ਕਰਾ ਰਹੇ ਹਾਂ। ਤੇ ਜਿਹੜਾ ਮੇਨ ਆਬਜੈਕਟਿਵ ਹੈਗਾ, ਬਹੁਤ ਅੱਛਾ ਤੇ- ਤੇ ਤੁਹਾਡਾ ਕੁਐਸਚਨ ਹੈਗਾ ਕਿ ਰਿਗਾਰਡਿੰਗ ਇਹ ਸ਼ੋਅ ਤੋਂ ਤੁਸੀਂ ਕਿਉਂ ਕਰਾਉਂਦੇ ਹੋ, ਕਿਉਂਕਿ ਸਾਰੇ ਲੋਕੀ ਸੋਚਦੇ ਹੋਣੇ ਵੀ ਸਾਇੰਸ ਸਿਟੀ ਦੇ ਵਿੱਚ ਸਾਇੰਸ ਦੇ ਰਿਲੇਟਡ ਸਾਰੀ ਗੈਲਰੀ ਹੈਗੀ ਆ ਤੇ ਡੌਗ ਸ਼ੋਅ ਦਾ ਨਾਲ ਇਹਦੀ ਕੀ ਰੈਲੇਵੈਂਸ ਹੈਗੀ। ਬਟ ਤੁਹਾਨੂੰ ਮੈਂ ਦ- ਦੱਸਦਾ ਇੱਕ ਇੱਕ ਇਸ ਦਾ ਜ- ਜਿਹੜਾ ਮੇਨ ਆਬਜੈਕਟਿਵ ਹੈਗਾ ਇਹ ਸ਼ੋਅ ਕਰਾਉਣ ਦਾ, ਉਹ ਲੋਕਾਂ ਨੂੰ ਉਹ ਲੋਕਾਂ ਨੂੰ ਜੋੜਨਾ ਹੈ ਜੇ ਜਿਹੜੇ ਸਾਡੇ ਨਾਲ ਨਹੀਂ ਜੁੜੇ। ਅਸੀਂ ਇਸ ਨੂੰ ਡੌਗ ਬਾਇਓਡਾਇਵਰਸਿਟੀ ਦੇ ਬਾਰੇ, ਡੌਗ ਦੀ ਬਰੀਡਸ ਦੇ ਬਾਰੇ ਲੋਕਾਂ ਨੂੰ ਦੱਸਦੇ ਆ ਤੇ ਜਿਹੜੇ ਡੋ- ਲੋਕੀ ਜਨਰਲ ਪਬਲਿਕ ਸਾਡੇ ਕੋਲ ਅੱਜ ਤੱਕ ਕਿ ਸਾਇੰਸ ਸਿਟੀ ਨਹੀਂ ਆਈ, ਉਹ ਇਸ ਬਹਾਨੇ ਸਾਡੇ ਕੋਲ ਆਉਂਦੀ ਹੈ। ਔਰ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦੇਵਾਂ, ਇਹਦੇ ਸ਼ੋਅ ਦੇ ਨਾਲ ਨਾਲ ਸਾਡਾ ਇੱਕ ਫੂਡ ਫੈਸਟੀਵਲ ਵੀ ਹੁੰਦਾ ਹੈ ਤੇ ਫਲਾਵਰ ਸ਼ੋਅ ਵੀ ਕਰਾਉਂਦੇ ਆ। ਇਹ ਤਿੰਨ ਐਕਟੀਵਿਟੀਜ਼ ਅਸੀਂ ਸਾਲ ਦੀਆਂ ਇੱਕ ਸਾਡੇ ਐਨੂਅਲ ਇਵੈਂਟਸ ਹੈ ਫॉर the general public ਤੇ ਸਾਡਾ ਬੜਾ ਫਰੂਟਫੁਲ ਇੱਕ ਸ਼ੋਅ ਰਹਿੰਦਾ ਹੈ ਜੀ ਕਿ ਹਰ ਸਾਲ। ਇਸ ਵਾਰ ਵੀ ਸਾਡੇ ਕੋਲ ਇੱਕ ਨੀਅਰ ਅਬਾਊਟ ਇੱਕ ਦੋ ਸੌ ਦੇ ਕਰੀਬ ਐਂਟਰੀਜ਼ ਹੈਗੀਆਂ ਤੇ ਜਿਹੜੇ ਕੇ ਸੀ ਆਈ ਦੇ ਆਪਣੇ ਸ਼ੋਜ਼ ਹੁੰਦੇ ਆ ਡੌਗ ਸ਼ੋਅ, ਉਹਨਾਂ ਦੇ ਦੇ ਵਿੱਚ ਵੀ ਨਹੀਂ ਐਂਟਰੀਆਂ ਹੁੰਦੀਆਂ। ਪਰ ਅਸੀਂ ਬੜੀ ਸ਼ਿੱਦਤ ਨਾਲ ਕੰਮ ਕਰਦੇ ਹਾਂ, ਕੋਈ ਵੀ ਕਰਦੇ ਹਾਂ, ਬੜੀ ਪੈਸ਼ਨੇਟ ਹੋ ਕੇ ਕੰਮ ਕਰਦੇ ਹਾਂ ਤੇ ਇਹੀ ਸਾਡਾ ਮੋਟਿਵ ਹੈਗਾ ਤੇ ਲੋਕੀ ਸਾਰੇ ਖੁਸ਼ ਹੋ ਕੇ ਜਾਂਦੇ ਆ ਤੇ ਇੱਕ ਇਹੀ ਸਾਡਾ।
ਡਾਕਟਰ ਸਾਹਿਬ, ਕਿੰਨੀਆਂ ਕੁ ਬਰੀਡ ਆ ਜਾਂਦੀਆਂ ਨੇ ਔਰ ਇਹਨਾਂ ਦੀ ਜੇ ਕੀਮਤ ਦੀ ਗੱਲ ਕੀਤੀ ਜਾਵੇ, ਬਾਜ਼ਾਰ 'ਚ ਇਹਨਾਂ ਦੀ ਕਿੰਨੀ ਕੀਮਤ ਹੁੰਦੀ ਹੈ ਇੱਕ ਮਿਨੀਮਮ ਤੋਂ ਮੈਕਸਿਮਮ, ਔਰ ਕਿੰਨੀਆਂ ਬਰੀਡਸ ਨੇ?
ਸਰ, ਸਾਡੇ ਕੋਲ ਅੱਜ ਜਾਂ ਜਿਹੜੀਆਂ ਅਰਾਊਂਡ ਚਾਲੀ ਦੇ ਕਰੀਬ ਬਰੀਡਸ ਪ੍ਰੈਜ਼ੈਂਟ ਹੈਗੀਆਂ ਇੱਥੇ। ਤੇ ਜ- ਜਿਹੜੇ ਤੁਹਾਡੀ ਕੀਮਤ ਦੀ ਗੱਲ ਹੈ ਸਰ, ਅਸੀਂ ਤਾਂ ਸੁਣਦੇ ਹੈਗੇ ਕਿਉਂਕਿ ਅਸੀਂ ਜਸਟ ਡੌਗ ਲਵਰਸ ਹੈਗੇ, ਸਾਡੇ ਕੋਲ ਆਪਣਾ ਕੋਈ ਕੈਨਲ ਕਲੱਬ ਤਾਂ ਨਹੀਂ ਹੈਗਾ ਉੱਦਾਂ ਦਾ ਵੀ ਅਸੀਂ ਕੋਈ ਬਰੀਡਰਸ ਹੈਗੇ। ਬਟ ਇੱਕ ਇੱਕ ਇਹਨਾਂ ਦੀ ਕਿੰਨ ਲੈਕਸ ਹੁੰਦੀਆਂ ਹੈਗੀਆਂ, ਕੋਈ ਦਸ ਲੱਖ ਦਾ ਵੀ ਆਪਣਾ ਡੌਗ ਦਾ ਦੱਸਦਾ, ਕਿਉਂਕਿ ਜ- ਜਿਹੜੇ ਵੀ ਚੈਂਪੀਅਨਸ਼ਿਪ ਡੌਗਸ ਹੈਗੇ ਉਹਨਾਂ ਦੀ ਕੀਮਤ ਤੇ ਬੜੇ ਜ- ਜਿਹੜੇ ਇੰਪੋਰਟਡ ਡੌਗਸ ਹੈ ਬਹੁਤ ਜ਼ਿਆਦਾ ਹਾਇਰ ਐਂਡ ਤੇ ਹੁੰਦੀ ਹੈ।
ਹੂੰ ਹੂੰ ਤੋ ਇਹ ਐਟ ਲਾਸਟ ਕੀ ਅ, ਕਹਿਣਾ ਚਾਹੋਗੇ ਲੋਕਾਂ ਨੂੰ ਕਿ ਇਹ ਜਿਹੜੇ ਡੌਗ ਲਵਰਸ ਨੇ ਕਿਸ ਤਰ੍ਹਾਂ ਇਹਨੂੰ ਪ੍ਰਮੋਟ ਕਰ ਸਕਦੇ ਨੇ ਸਾਇੰਸ ਸਿਟੀ ਨਾਲ ਮਿਲ ਕੇ?
ਸਰ, ਉਹ ਸਾ- ਸਾਡੇ ਨਾਲ ਕਿ ਜੁੜਦੇ ਆ, ਅਸੀਂ ਖੁਦ ਵੀ ਉਹਨਾਂ ਦੇ ਨਾਲ ਰੂਬਰੂ ਹੁੰਦੇ ਆ ਹਰ ਸਾਲ ਤੇ ਮੋਸਟਲੀ ਜਿਹੜੇ ਵੀ ਲੋਕ ਆ ਸਾਨੂੰ ਤਾਂ ਪਹਿਚਾਨਣ ਲੱਗ ਗਏ ਆ ਸਰ। ਤੇ ਅਸੀਂ ਤੇ ਚਾਹੁੰਦੇ ਹਾਂ ਹੋਰ ਵੱਧ ਤੋਂ ਵੱਧ ਇੱਕ ਲੋਕ ਆਉਣ ਇੱਥੇ ਕਿ ਦੇਖਣ ਤੇ ਸਾਡੀ ਸਾਇੰਟੀਫਿਕ ਗੈਲਰੀਜ਼ ਵੀ ਦੇ- ਦੇਖਣ। ਸਾਡੀ ਇੱਕ ਇੱਕ ਐਗਜ਼ੀਬਿਸ਼ਨ ਵੀ ਅਸੀਂ ਲਗ- ਇੱਥੇ ਲਗਾਈ ਹੈ ਜਿਹੜੀ ਹਰ ਸਾਲ ਲਗਾਉਂਦੇ ਆ ਡੌਗਸ ਬਾਇਓਡਾਇਵਰਸਿਟੀ ਦੀ, ਉਹ ਕੋ ਵੀ ਐਗਜ਼ੀਬਿਸ਼ਨ ਇੱਥੇ ਲੋਕੀ ਬੜੇ ਦੇਖ ਰਹੇ ਆ ਤੇ ਬੜੇ ਉਹਨਾਂ ਨਾਲ ਇੱਕ ਰੂਬਰੂ ਹੋ ਰਹੇ ਆ।
Thank you sir.
Thank you.
Live Tej channel ਲਈ ਕਪੂਰਥਲਾ ਤੋਂ ਕਮਲਜੀਤ ਕੌਰ ਦੀ ਵਿਸ਼ੇਸ਼ ਰਿਪੋਰਟ।